ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ Jass Brar Boutique ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਈ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਔਰਗੈਂਜਾ ਦੇ ਸੂਟ ਦੀ ਕਟਾਈ ਦਾ ਦੱਸਾਂਗੇ ਜੀ। ਆਪਣੀ ਬਾਟਮ ਹੈ ਇਹਨਾਂ ਦੀ, ਬਾਟਮ ਥੱਲੇ ਸਿਲਕ ਦੀ ਸੀ ਬਾਟਮ, ਬਹੁਤ ਸੋਹਣੀ ਪਿਓਰ ਦੇ ਵਿੱਚ ਸਿਲਕ ਆ ਤੇ ਇਹਦੇ ਥੱਲੇ ਕਾਟਨ ਦੀ ਲਾਈਨਿੰਗ ਉਹਨਾਂ ਨੇ ਲਵਾਈ ਆ। ਇਹਦੀ ਆਪਾਂ ਕਟਾਈ ਕਰ ਦਿੱਤੀ, ਇਹਨੂੰ ਆਪਾਂ ਕਰ ਦਿੰਦੇ ਹਾਂ ਸਾਈਡ ਤੇ। ਹੁਣ ਆਪਣੇ ਕੋਲੇ ਹੈਗਾ ਜੀ ਆਹ ਵਾਲਾ ਸੂਟ। ਸਭ ਤੋਂ ਪਹਿਲਾਂ ਤੁਸੀਂ ਫੈਬਰਿਕ ਚੈੱਕ ਕਰ ਲਓ, ਕਿਸ ਤਰ੍ਹਾਂ ਦੇ ਫੈਬਰਿਕ ਦੀ ਆਪਾਂ ਤੁਹਾਨੂੰ ਕਟਾਈ ਦੱਸਣ ਲੱਗਿਆ ਔਰ ਕਿਸ ਤਰ੍ਹਾਂ ਦੀ ਇਹ ਤੇ ਡਿਜ਼ਾਈਨਿੰਗ ਆ। ਔਰਗੈਂਜਾ ਦੇ ਵਿੱਚ, ਪਿਓਰ ਔਰਗੈਂਜਾ ਦੇ ਵਿੱਚ ਸੂਟ ਹੈ ਜੀ। ਬਹੁਤ ਸੋਹਣਾ ਕੱਪੜਾ ਹੈਗਾ ਤੇ ਇਦਾਂ ਨਹੀਂ ਵੀ ਹਾਰਡ ਜਿਹਾ, ਨਰਮ ਨਰਮ ਕੱਪੜਾ ਹੈਗਾ। ਤੇ ਆ ਇਹਨਾਂ ਦੇ ਵਰਕ ਹੋਇਆ ਹੋਇਆ ਘੇਰੇ ਤੇ, ਆ ਦੇਖੋ ਆਹ ਵਾਲਾ ਜੀ, ਧਾਗੇ ਔਰ ਮੋਤੀ ਦੇ ਨਾਲ ਇਹ ਵਰਕ ਹੋਇਆ ਹੋਇਆ, ਧਾਗੇ ਤੇ ਮੋਤੀ ਦੇ ਨਾਲ ਆ ਮੋਤੀ ਆ ਤੇ ਲਾਈਟ ਜਿਹਾ ਕਲਰ ਹੈਗਾ ਇਹ ਇਸ ਤਰ੍ਹਾਂ ਦਾ, ਠੀਕ ਹੈ ਜੀ। ਅਤੇ ਸਾਰੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਬੂਟੀ ਧਾਗੇ ਦੀ ਔਰ ਮੋਤੀ ਦੀ ਬਣੀ ਹੋਈ ਆ ਤੇ ਆ ਇਹਨਾਂ ਦੇ ਗਲੇ ਦੇ ਉੱਪਰ ਸੈਂਟਰ ਦੇ ਵਿੱਚ ਬੇਲ ਆਊਗੀ, ਇਸ ਤਰ੍ਹਾਂ ਇਹਦੀ ਡਿਜ਼ਾਈਨਿੰਗ ਬਣੀ ਹੋਈ ਆ। ਬਾਕੀ ਬਾਂਹ ਔਰ ਬਾਜੂ ਦੇ ਉੱਪਰ ਕੋਈ ਵੀ ਵਰਕ ਨਹੀਂ ਗਾ। ਹੁਣ ਇਹਨਾਂ ਦਾ ਨਾਪ ਸੁਣ ਲਓ ਜੀ। ਕਮੀਜ਼ ਦੀ ਲੈਂਥ ਹੈਗੀ ਆ ਜਿਹੜੀ, ਉਹ ਹੈਗੀ ਆ 43 ਇੰਚ ਜੀ। ਕਮੀਜ਼ ਦਾ ਘੇਰ ਹੈਗਾ 19 ਇੰਚ ਜੀ ਤੇ ਛਾਤੀ ਫੁੱਲ ਨਾਪ 38, ਹਾਫ ਨਾਪ 19, ਕਮਰ ਫੁੱਲ ਨਾਪ 32, ਹਾਫ ਨਾਪ 16 ਤੇ ਹਿੱਪ ਫੁੱਲ ਨਾਪ 40, ਹਾਫ ਨਾਪ 20। ਇਸ ਨਾਪ ਦੀਆਂ ਕਾਟਾਂ ਦੇ ਹਿਸਾਬ ਦੇ ਨਾਲ ਦੇਖੋ ਜੀ ਵੀਡੀਓ ਦੇ ਵਿੱਚ, ਠੀਕ ਹੈ। ਆ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦਾ ਸੈਂਟਰ ਲੈਣਾ ਕਢਾਈ ਦੇ ਹਿਸਾਬ ਨਾਲ, ਬਸ ਤੁਹਾਨੂੰ ਸੈਂਟਰ ਮੈਂ ਦੱਸੂੰਗੀ, ਘੇਰ ਆਪਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਦੱਸ ਚੁੱਕੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦਾ ਇਹਦਾ ਵਰਕ ਹੋਇਆ ਹੋਇਆ, ਇਹਦੇ ਉੱਤੇ ਪੈਚ ਜਿਹਾ ਬਣਿਆ ਹੋਇਆ ਇੱਕ ਤਰ੍ਹਾਂ ਦਾ, ਇਸ ਤਰ੍ਹਾਂ, ਠੀਕ ਹੈ। ਹੁਣ ਤੁਸੀਂ ਜਿਹੜਾ ਇਹਦਾ ਸੈਂਟਰ ਲੈਣਾਗਾ, ਆਹ ਦੇਖੋ ਇੱਥੇ ਨੋਕ ਜੀ ਬਣਦੀ ਆ, ਇੱਧਰ ਇਸ ਤਰ੍ਹਾਂ ਦਾ ਡਿਜ਼ਾਈਨ ਚੈੱਕ ਕਰੋ, ਆਹ ਵਾਲਾ ਨੋਕ, ਆਹ ਵਾਲੀ ਨੋਕ, ਆਹ ਵਾਲੀ ਨੋਕ, ਇੱਧਰ ਉੱਪਰ ਆ ਜਾਓ, ਆਹ ਵਾਲੀ ਵੇਲ ਇਹਦੇ ਉੱਤੇ ਬਣੀ ਹੋਈ ਆ। ਇਸ ਤਰ੍ਹਾਂ ਇਹਦਾ ਸੈਂਟਰ ਜਿਹੜਾ ਆਹ ਵੇਲ ਤੋਂ ਔਰ ਆਹ ਵਾਲੀ ਨੋਕ ਤੋਂ ਚੱਕਿਆ ਜਾਣਾ ਇਸ ਤੋਂ, ਠੀਕ ਹੈ ਜੀ। ਇਸ ਤੋਂ ਇਸ ਤਰ੍ਹਾਂ ਚੱਕ ਲਿਓ, ਇਸ ਤਰ੍ਹਾਂ ਚੱਕ ਕੇ ਇਹਨੂੰ ਇਸ ਤਰ੍ਹਾਂ ਵਿਛਾ ਲਿਓ। ਇਸ ਤਰ੍ਹਾਂ ਦੇ ਸੂਟਾਂ ਨੂੰ ਇਸ ਤਰ੍ਹਾਂ ਦੇਖ ਲਿਆ ਕਰੋ ਵੀ ਕਿੱਥੇ ਸੈਂਟਰ ਆਊਗਾ, ਉਸ ਹਿਸਾਬ ਦੇ ਨਾਲ ਇਹਨਾਂ ਦੀ ਕਟਾਈ ਤੁਸੀਂ ਕਰਿਆ ਕਰੋ ਜੀ, ਠੀਕ ਹੈ ਜੀ। ਵੈਸੇ ਤਾਂ ਬਹੁਤ ਮੈਥੋਂ ਸਿਆਣੀਆਂ ਭੈਣਾਂ ਹੈਗੀਆਂ, ਅੱਡੋ ਅੱਡੀ ਸਿਲਾਈ ਕਟਾਈ ਦਾ ਤਰੀਕਾ ਹੁੰਦਾ। ਜੋ ਭੈਣਾਂ ਨਵੀਆਂ, ਆਪਾਂ ਉਹਨਾਂ ਲਈ ਵੀਡੀਓ ਪਾਉਂਦੇ ਹੁੰਦੇ ਆ ਵੀ ਉਹਨਾਂ ਨੂੰ ਕੁਛ ਸਿੱਖਣ ਨੂੰ ਮਿਲੇ, ਹਨਾ। ਜਿਵੇਂ ਕਿ ਜਿਨ੍ਹਾਂ ਨੂੰ ਕੁਛ ਆਉਂਦਾ ਗਾ, ਕੁਛ ਨਹੀਂ ਆਉਂਦਾ ਗਾ, ਤਾਂ ਨਵੀਂ ਚੀਜ਼ ਹਰ ਰੋਜ਼ ਕੁਛ ਸਿੱਖਣ ਨੂੰ ਮਿਲੇ, ਤਾਂ ਉਹਦਾ ਕਰਕੇ ਹੀ ਆਪਾਂ YouTube 'ਤੇ ਵੀਡੀਓ ਪਾਉਂਦੇ ਆ, ਆਪਣਾ ਕੰਮ ਆ, ਠੀਕ ਹੈ ਜੀ। ਆ ਲਓ ਜੀ, ਹੁਣ ਇਹ ਹੋ ਗਿਆ ਆਪਣਾ। ਹੁਣ ਤੁਸੀਂ ਪ੍ਰੈਸ ਲਾ ਲੈਣੀ ਆ ਵੀਰੇ, ਪ੍ਰੈਸ ਦੇ ਨਾਲ ਨਾ ਇੱਥੇ ਕਰੀਜ਼ ਬਣਾ ਕੇ ਸੂਟ ਦੀ ਕਟਾਈ ਕਰਿਆ ਕਰੋ, ਠੀਕ ਹੈ, ਕਿਤੋਂ ਵੀ ਕੱਪੜਾ ਘੱਟ ਵੱਧ ਨਾ ਹੋਵੇ ਉਸ ਹਿਸਾਬ ਦੇ ਨਾਲ। ਹੁਣ ਇਹਨਾਂ ਦੀ ਲੈਂਥ ਆ ਸਭ ਤੋਂ ਪਹਿਲਾਂ ਜੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੀ ਲੈਂਥ ਲਗਾਉਣੀ ਆ। ਪਹਿਲਾਂ ਲੈਂਥ ਜਿਹੜੀ ਆਪਣਾ ਦੇਖੋ ਇੱਧਰ ਆਹ ਵਰਕ ਹੋਇਆ ਵਾ ਤੇ ਆਹ ਉਹਨਾਂ ਨੇ ਤਰਪਾਈ ਫੋਲਡਿੰਗ ਲਈ ਕੱਪੜਾ ਛੱਡਿਆ ਹੋਇਆ। ਹੁਣ ਤੁਸੀਂ ਜਿਹੜਾ ਜਿੰਨਾ ਕਮੀਜ਼ ਤਿਆਰ ਆ ਓਨੀ ਹੀ ਲਗਾਓਗੇ। ਕਮੀਜ਼ ਦੀ ਲੈਂਥ ਹੈਗੀ ਆ ਜੀ 43 ਇੰਚ ਤਿਆਰ, ਆਪਾਂ ਕਰਾਂਗੇ 44 ਇੰਚ। 44 ਇੰਚ ਭੈਣੋ ਕਿਉਂ? ਕਿਉਂਕਿ ਜਿਹੜਾ ਇੰਚ ਦੀ ਆਪਾਂ ਕੰਧੇ ਦੀ ਸੀਨ ਲਾਵਾਂਗੇ ਉਹਦੇ ਵਿੱਚ ਕੱਪੜਾ ਆ ਜਾਂਦਾ, ਠੀਕ ਹੈ ਜੀ। 44 ਦੀ ਕਟਾਈ ਕਰ ਲਿਓ ਤੁਸੀਂ, 43 ਉਹਨਾਂ ਦੇ ਤਿਆਰ ਆ, 44 ਦੀ ਕਟਾਈ ਕਰ ਲਿਓ। ਇਸ ਤਰ੍ਹਾਂ ਆਪਾਂ ਲਗਾ ਲਿਆ। ਹੁਣ ਤੁਸੀਂ ਆ ਜਾਓ ਇਹਨਾਂ ਦੇ ਘੇਰ ਤੇ। ਘੇਰ ਇਹਨਾਂ ਦਾ ਹੈਗਾ ਜੀ 19 ਇੰਚ ਤਿਆਰ। ਹਾਂਜੀ, ਘੇਰ ਇਹਨਾਂ ਦਾ ਹੈਗਾ 19 ਇੰਚ ਤਿਆਰ ਜੀ, ਠੀਕ ਹੈ। ਤੇ ਆਪਾਂ 4 ਇੰਚ ਐਕਸਟਰਾ ਮਾਰਜਨ ਲੈਣਾ। ਕਿਉਂ ਲੈਣਾ? ਕਿਉਂਕਿ ਆਪਾਂ ਜਿਹੜਾ ਲਾਈਨਿੰਗ ਵਾਲੇ ਸੂਟ, ਪਾਈਪਿੰਗ ਵਾਲੇ, ਫਿਨਿਸ਼ਿੰਗ ਪੱਟੀ ਵਾਲੇ ਸੂਟ, ਫਿਨਿਸ਼ਿੰਗ ਪੱਟੀ ਦੇ ਵਿੱਚ ਤਾਂ ਆਪਾਂ ਕੱਟ ਹੀ ਦਿੰਦੇ ਹੁੰਦੇ ਹਾਂ, ਉਹਦੇ 'ਚ ਤਾਂ ਇੰਚ ਹੀ ਤੁਸੀਂ ਵੱਧ ਲੈ ਲਓ ਉਹੀ ਬਹੁਤ ਆ, ਹਨਾ। 2 ਇੰਚ ਕੱਪੜਾ ਐਕਸਟਰਾ ਬਹੁਤ ਹੁੰਦਾ ਫਿਨਿਸ਼ਿੰਗ ਪੱਟੀ ਵਾਲੇ ਸੂਟ ਦੇ ਵਿੱਚ। ਪਾਈਪਿੰਗ ਵਾਲੇ ਔਰ ਲਾਈਨਿੰਗ ਵਾਲੇ ਸੂਟ ਦੇ ਵਿੱਚ 4 ਇੰਚ ਐਕਸਟਰਾ ਮਾਰਜਨ ਮੈਂ ਲੈਂਦੀ ਹੁੰਦੀ ਹਾਂ। 19 ਇੰਚ ਤਿਆਰ ਹੈ ਜੀ। ਹੁਣ ਆਪਾਂ ਇਹਦਾ ਘੇਰ ਜਿਹੜਾ ਕੱਟਣਾ 23 ਇੰਚ ਦਾ ਕੱਟਣਾ, ਠੀਕ ਹੈ ਜੀ। 11 11 22, 11.5 23, 24 ਦੇ ਵਿੱਚ ਵਰਕ ਆਉਂਦਾ, ਤੁਸੀਂ 24 ਤੇ ਹੀ ਕਟਾਈ ਕਰ ਦਿਓ, ਠੀਕ ਹੈ ਜੀ। ਫੱਟਾ ਫੋਲਡਿੰਗ ਕਰ ਦਿਓ, ਹੋ ਜਾਊਗਾ ਇਸ ਤਰ੍ਹਾਂ। 12 12, ਠੀਕ ਹੈ ਜੀ, ਔਰ 12, ਕਿਉਂਕਿ ਵੀਰੇ ਫੋਲਡਿੰਗ ਕੀਤਾ ਹੋਇਆ। ਇਸ ਤਰ੍ਹਾਂ ਉੱਪਰ ਤੱਕ ਕਰਕੇ ਇਹਦੀ ਕਟਿੰਗ ਆਪਾਂ ਕਰ ਦੇਣੀ ਆ। ਆ ਲਓ ਜੀ, ਹੁਣ ਚੱਕ ਲੈਣੀ ਆ ਕੈਂਚੀ। ਇਸ ਤਰ੍ਹਾਂ ਫਰੰਟ ਦਾ ਘੇਰ ਉਤਾਰ ਲੈਣਾ, ਬੈਕ ਦਾ ਘੇਰ ਵੀ ਇਸ ਤਰ੍ਹਾਂ ਮੈਂ ਉਤਾਰ ਕੇ ਆਪਾਂ ਤੁਹਾਨੂੰ ਅੱਗੇ ਕਾਟਾਂ ਦਾ ਦੱਸਦੇ ਹਾਂ, ਕਿਉਂਕਿ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਘੇਰ ਦਾ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਚੁੱਕੀ ਹਾਂ। ਵੀਡੀਓ ਲੰਬੀਆਂ ਹੋ ਜਾਂਦੀਆਂ ਵੀਰੇ, ਭੈਣਾਂ ਵੀਡੀਓ ਫੁੱਲ ਵਾਚ ਨਹੀਂ ਕਰਦੀਆਂ ਫਿਰ, ਹਨਾ। ਆ ਲਓ ਜੀ, ਇਹ ਆਪਾਂ ਘੇਰ ਉਤਾਰ ਲਈਏ ਬੈਕ ਦਾ ਵੀ ਤੇ ਫਰੰਟ ਦਾ ਆਪਾਂ ਉਤਾਰ ਲਿਆ ਬਸ, ਠੀਕ ਹੈ ਜੀ। ਹਾਂਜੀ, ਆਪਾਂ ਸ਼ਰਟ ਦੇ ਨਾ ਬੈਕ ਔਰ ਫਰੰਟ ਦਾ ਪੱਲਾ 12 12 24 ਇੰਚ ਦਾ ਘੇਰ ਉਤਾਰ ਲਿਆ। ਆਪਣੇ ਕੋਲੇ ਟਾਫਟਾ ਲੱਗੂਗਾ ਜੀ, ਕਿਉਂਕਿ ਔਰਗੰਜਾ ਦੀ ਸ਼ਰਟ ਕਰਕੇ ਟਾਫਟਾ ਬਹੁਤ ਸੋਹਣਾ ਇਹ ਲੱਗੂਗਾ। ਤੇ ਇਹਦੇ ਥੱਲੇ ਵੀ ਆਪਾਂ ਪੂਰਾ ਪੂਰਾ ਇਸ ਤਰ੍ਹਾਂ ਕੱਟਣਾ। ਇਹ ਆਪਾਂ ਆਡੇ ਲੋਟ ਲਾਉਂਦੇ ਹੁੰਦੇ, ਤੁਹਾਨੂੰ ਪਤਾ ਆਪਾਂ ਲਾਈਨਿੰਗ ਵੀ ਆਡੇ ਲੋਟ ਹੀ ਲਾਉਂਦੇ ਹਾਂ ਨਾ। ਆਹ ਹੈਗਾ ਇਹਨਾਂ ਦਾ ਕੰਨੀ ਵਾਲੀ ਸਾਈਡ ਤੇ ਆ ਦੂਸਰੀ ਸਾਈਡ। ਹੁਣ ਇੱਥੋਂ 12 12 ਨਾਪ ਲਓ, 24 ਇੰਚ, ਠੀਕ ਹੈ। 24 24 ਦੀ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਜੀ। 24 24 24, ਠੀਕ ਹੈ ਜੀ। ਹੁਣ ਇਹ 24 24 ਦੀ ਮਾਰਕਿੰਗ ਕਰਕੇ ਪੱਲੇ ਦੋਨੇ ਇਕੱਠੇ ਹੀ ਉਤਰ ਜਾਣਗੇ, ਦੋਨਾਂ ਨੂੰ ਇਕੱਠਿਆਂ ਨੂੰ ਹੀ ਇਸ ਤਰ੍ਹਾਂ ਉਤਾਰ ਲੈਣਾ, ਠੀਕ ਹੈ ਜੀ। 12 ਇੰਚ 24 ਹੋ ਗਿਆ। 24 ਤੋਂ ਬਾਅਦ ਇੱਕ ਚੀਜ਼ ਹੋਰ ਆ, ਜਾਂ ਤੁਸੀਂ ਸ਼ਰਟ ਇਸ ਤਰ੍ਹਾਂ ਹੀ ਵਿਛਾਇਆ ਵਾ, ਸ਼ਰਟ ਨੂੰ ਉੱਪਰ ਇਸ ਤਰ੍ਹਾਂ ਵਿਛਾ ਲਓ, ਠੀਕ ਹੈ। ਓਨਾ ਓਨਾ ਹੀ ਆਊਗਾ, ਪਰ ਐਂਚੀ ਟੇਪ ਦੇ ਨਾਲ ਕੁਛ ਵੀ ਵਧੀਆ ਹੁੰਦਾ, ਐਂਚੀ ਟੇਪ ਦੇ ਨਾਲ ਨਾਪੋਗੇ ਤਾਂ ਸਹੀ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਇਹਦੇ ਉੱਪਰ ਸ਼ਰਟ ਰੱਖ ਲਓ, ਇਸ ਤਰ੍ਹਾਂ ਵਾਲ ਵਗੈਰਾ ਚੈੱਕ ਕਰ ਲਿਓ, ਠੀਕ ਹੈ। ਕਈ ਵਾਰ ਨਾ ਕਢਾਈ ਦੇ ਵਿੱਚ ਮੈਡਮ ਦੇਖੋ ਉਸ ਤੇ ਉੱਪਰ ਉੱਪਰ ਆ ਗਿਆ ਤੇ ਉਹਦੇ ਨਾਲ ਨਾਲ ਇੱਥੋਂ ਕਟਾਈ ਕਰ ਦਿਓ। ਆ ਲਓ ਜੀ, ਇਸ ਤਰ੍ਹਾਂ। ਬੈਕ ਔਰ ਫਰੰਟ ਦੇ ਦੋਨਾਂ ਪੱਲਿਆਂ ਦਾ ਜਿਹੜਾ ਹੈਗਾ ਟਾਪਟਾ ਆਪਾਂ ਉਤਾਰ ਦੇਵਾਂਗੇ। ਟਾਪਟਾ ਹੋ, ਲਾਈਨਿੰਗ ਹੋ, ਹੈ ਨਾ, ਇਸ ਤਰ੍ਹਾਂ ਹੀ ਉਤਾਰ ਲਿਆ ਕਰੋ। ਆ ਲਓ, ਐਕਸਟਰਾ ਆਪਾਂ ਬਾਜੂ ਥੱਲੇ ਯੂਜ਼ ਕਰ ਲਵਾਂਗੇ। ਹੁਣ ਇਹਨਾਂ ਨੂੰ ਪੱਲਿਆਂ ਨੂੰ ਵੀਰੇ ਇਸ ਤਰ੍ਹਾਂ ਚੱਕੋ, ਅਲੱਗ-ਅਲੱਗ ਵਿਛਾ ਲਓ, ਆ ਫਰੰਟ ਦਾ ਔਰ ਬੈਕ ਦਾ। ਦੇਖੋ, ਇੱਕ ਸਾਰ ਹੀ ਦੋਨੇ ਪੱਲੇ ਉਤਰ ਗਏ। ਆ ਜਾਓ ਜੀ, ਹੁਣ ਤੁਹਾਨੂੰ ਦੱਸਦੇ। ਹਾਂਜੀ, ਆਪਾਂ ਟਾਪਟਾ ਔਰ ਲਾਈਨਿੰਗ ਚੰਗੀ ਤਰ੍ਹਾਂ ਪ੍ਰੈਸ ਦੇ ਨਾਲ ਵਿਛਾ ਲਿਆ। ਦੇਖੋ ਜੀ, ਆਹ ਫਰੰਟ ਪੱਲੇ ਦਾ ਟਾਪਟਾ ਮਤਲਬ ਕਿ ਲਾਈਨਿੰਗ ਆ ਤੇ ਆਹ ਵਾਲੇ ਦੀ ਸ਼ਰਟ ਆ, ਠੀਕ ਹੈ ਜੀ, ਆਹ ਕਢਾਈ ਹੋਈ ਵੀ ਆ। ਤੇ ਆਹ ਬੈਕ ਦਾ ਟਾਪਟਾ ਔਰ ਬੈਕ ਦੀ ਲਾਈਨਿੰਗ ਆ, ਠੀਕ ਹੈ ਜੀ। ਔਰ ਸੌਰੀ, ਸ਼ਰਟ ਦਾ ਕੱਪੜਾ ਗਾ, ਬੈਕ ਦਾ ਪੱਲਾ ਤੇ ਆਹ ਫਰੰਟ ਦਾ ਪੱਲਾ ਤੇ ਆਹ ਲਾਈਨਿੰਗ, ਠੀਕ ਹੈ। ਚਾਰੇ ਤਹਿਆਂ ਉਸੇ ਤਰ੍ਹਾਂ ਜਿਵੇਂ ਆਪਾਂ ਲਾਈਨਿੰਗ ਵਾਲੇ ਸੂਟਾਂ 'ਚ ਪਹਿਲਾਂ ਤੁਹਾਨੂੰ ਦੱਸਿਆ ਹੋਇਆ ਕਟਾਈ ਕਰਦੇ ਹੁੰਦੇ ਆ, ਉਸੇ ਤਰ੍ਹਾਂ ਵਿਛਾ ਲੈਣੇ। ਹੁਣ ਆਜੋ ਜੀ ਇਹਨਾਂ ਦੇ ਤੀਰੇ ਤੇ, ਔਰ ਨਾਪ ਮੈਂ ਤੁਹਾਨੂੰ ਬੋਲ ਦਿੱਤਾ ਸੀ, ਠੀਕ ਹੈ ਜੀ। ਤੀਰਾ ਇਹਨਾਂ ਦਾ ਹੈਗਾ, ਆ ਲਓ, ਤੀਰਾ ਇਹਨਾਂ ਦਾ ਹੈਗਾ 12 ਇੰਚ, 6 6 12 ਜੀ। ਆ ਲਓ, 6 ਤੇ ਇਸ ਤਰ੍ਹਾਂ ਮਾਰਕਿੰਗ ਕਰ ਦੇਣੀ ਆ, ਠੀਕ ਹੈ ਜੀ। ਮੋਢਾ ਆਪਾਂ ਪਾਵਾਂਗੇ ਇੱਥੋਂ 7 ਇੰਚ, 6.75 ਇੰਚ ਪਾਵਾਂਗੇ ਜੀ, 6.75 ਇੰਚ, ਠੀਕ ਹੈ। ਹੁਣ ਇੱਥੋਂ 6 ਪਾਇਆ, ਇੱਥੋਂ ਪਾਉਣਾ 5.5, ਠੀਕ ਹੈ, ਇੱਥੇ 5.5। ਇਹ ਮਾਰਕਿੰਗ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਮਿਲਾਉਣੀ ਆ। ਆਹ ਸਕੇਲ ਲੈ ਲੈਣਾ ਛੋਟਾ, ਆਹ 5.5 ਔਰ 6, ਇਹਨੂੰ ਇਸ ਤਰ੍ਹਾਂ ਮਿਲਾਓ, ਦੇਖੋ ਤੁਹਾਨੂੰ ਐਟੋਮੈਟਿਕਲੀ ਪਤਾ ਲੱਗੂਗਾ, ਅੱਧੇ ਇੰਚ ਦਾ ਫਰਕ ਪੈ ਜਾਣਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ, ਠੀਕ ਹੈ। ਨਹੀਂ, ਇਹ ਇੱਥੇ ਆਉਣੀ ਸੀ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਜੇ ਆਪਾਂ 6 ਤੇ ਲਾਉਣੀ ਸੀ, 6 ਨੂੰ 6 ਸਿੱਧਾ ਕਰ ਦਿੰਦੇ ਹਾਂ। ਆ ਲਓ ਜੀ, ਠੀਕ ਹੈ। ਇੱਥੋਂ 7 ਇੰਚ ਜਿਹੜਾ ਇਹ ਮੋਢੇ ਦਾ ਬਾਕਸ ਬਣਾ ਲਓ। ਹੁਣ ਤੁਸੀਂ ਇਹਨਾਂ ਦਾ ਸਾਹਮਣਾ ਆ ਜਾਓ। ਹਾਂਜੀ, ਲਾਈਟ ਤਾਂ ਚਾਕ ਨੂੰ ਆਪਾਂ ਡਾਰਕ ਕਰ ਦਿੰਦੇ ਹਾਂ। ਆ ਦੇਖੋ, ਠੀਕ ਹੈ। ਆਹ 6 ਇੰਚ ਵਾਲੀ ਸੀਗੀ, ਜਿੱਥੇ ਆਪਾਂ ਉੱਪਰੋਂ ਵੀ 6, ਨੀਚੋਂ ਵੀ 6 ਹੋ ਗਿਆ, ਇੱਥੋਂ 5.5, ਇੱਥੇ ਕਾਟ ਨਿਕਲਣੀ ਆਪਣੀ, ਠੀਕ ਹੈ ਜੀ। ਹੁਣ ਇਹਨਾਂ ਦਾ ਜਿਹੜਾ ਸਾਹਮਣਾ ਹੈਗਾ, ਹਾਂਜੀ, ਹੁਣ ਇਹਨਾਂ ਦਾ ਜਿਹੜਾ ਸਾਹਮਣਾ ਵੀਰੇ ਉਹ ਹੈਗਾ 13 ਇੰਚ, 6 6 12, 6.5 13, ਅੱਧਾ ਇੰਚ ਆਪਾਂ ਇਹਦੇ ਵਿੱਚ ਪਾਵਾਂਗੇ, ਜਿਹੜੇ ਸੀਨ ਲਾਉਂਦੇ ਹੁੰਦੇ ਆ ਉਹਦਾ ਆ ਜਾਊਗਾ। ਇੱਥੇ ਜਿਹੜੀ ਕਾਟ ਆ ਪੂਰੀ 1.5 ਇੰਚ ਦੀ ਪਊਗੀ, ਠੀਕ ਹੈ। 1.5 ਇੰਚ ਤੇ ਫਰੰਟ ਦੀ ਮਾਰਕਿੰਗ ਲਾ ਦਿਓ, ਬੈਕ ਦੀ 2.75 ਤੇ ਲਾ ਦਿਓ, ਠੀਕ ਹੈ। ਆਹ ਬੈਕ ਦੇ ਪੱਲੇ ਦੀ ਕਾਟ ਪਊਗੀ, ਫਰੰਟ ਦੀ ਕਾਟ ਪਾਉਣੀ ਆ। ਹੁਣ ਆਹ ਦੇਖੋ ਇੱਥੋਂ ਇਸ ਤਰ੍ਹਾਂ, ਇੱਥੋਂ ਇਸ ਤਰ੍ਹਾਂ, ਠੀਕ ਹੈ। ਹੁਣ ਆ ਜਿਹੜੀ ਬੈਕ ਦੀ ਕਾਟ ਆ, ਇਹਨੂੰ ਇੱਥੋਂ ਐਂ ਮਿਲਾ ਦੇਣਾ। ਆ ਲਓ ਜੀ, ਇੱਥੋਂ ਐਂ ਮਿਲਾ ਦੇਣਾ, ਠੀਕ ਹੈ। ਇਹ ਬੈਕ ਦੀ ਪੈ ਗਈ ਆ, ਫਰੰਟ ਦੀ ਪੈ ਗਈ। ਧਿਆਨ ਰੱਖਿਓ, ਪ੍ਰੋਪਰ ਜਿਹੜਾ ਫਿਟਿੰਗ ਆਉਣੀ ਹੁੰਦੀ ਆ, ਆਹ ਵਾਲੀ ਕਾਟ ਤੇ ਆਉਣੀ ਹੁੰਦੀ ਆ। ਇੱਥੇ ਜੇ ਬਬਲ ਜੇ ਬਣਨ ਲੱਗ ਜਾਣ, ਸੂਟ ਦੀ ਫਿਨਿਸ਼ਿੰਗ ਨਹੀਂ ਆਉਂਦੀ, ਠੀਕ ਆ। ਹੁਣ ਆ ਜਾਓ ਇਹਨਾਂ ਦੀ ਆ ਸਪੇਸ ਸਿਲਾਈ। ਸਪੇਸ ਸਿਲਾਈ ਹੈਗੀ ਆ 16 ਇੰਚ, 15 ਇੰਚ ਤਿਆਰ ਆ, 16 ਇੰਚ ਦੀ ਮਾਰਕਿੰਗ ਕਰ ਲਵਾਂਗੇ ਆਪਾਂ, ਠੀਕ ਹੈ ਜੀ, ਇਸ ਤਰ੍ਹਾਂ। ਹੁਣ ਜਿਹੜੀ ਹਿੱਪ ਆ, ਹਿੱਪ ਦੀ ਮਾਰਕਿੰਗ ਆਪਾਂ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਛਾਤੀ ਦੀ ਮਾਰਕਿੰਗ ਕਰਕੇ ਆਉਂਦੇ ਆ। ਛਾਤੀ ਦੀ ਮਾਰਕਿੰਗ ਹੈਗੀ ਇਹਨਾਂ ਦੀ ਫੁੱਲ ਨਾਪ 38, ਹਾਫ ਨਾਪ 19, 19 ਦਾ ਅੱਧ 9.5, 9.5 ਦੇ ਵਿੱਚ ਅੱਧਾ ਇੰਚ ਪਲੇਟ ਮਾਰਜਨ 10, ਠੀਕ ਹੈ। 10 ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ ਜੀ। ਹੁਣ ਜਿਹੜੀ ਇੱਥੋਂ ਕਮਰ ਦੀ ਮਾਰਕਿੰਗ ਕਰਨੀ ਆ, ਇੱਥੋਂ 11.5 ਇੰਚ ਤੇ ਕਰਿਆ ਕਰੋ, ਠੀਕ ਹੈ, 11.5, 12। ਆ ਲਓ ਜੀ, ਇੱਥੇ ਆਪਣੀ ਕਮਰ ਦੀ ਮਾਰਕਿੰਗ ਹੋਊਗੀ, ਇਹ ਆਪਣੀ ਛਾਤੀ ਦੀ ਮਾਰਕਿੰਗ ਹੋ ਗਈ, ਆ ਕਮਰ ਦੀ ਮਾਰਕਿੰਗ ਆ, ਠੀਕ ਹੈ ਜੀ। ਇੱਥੇ ਹਿੱਪ ਦੀ ਮਾਰਕਿੰਗ ਆ। ਸਕੇਲ ਪੱਟੀ ਆਪਾਂ ਵੱਡੀ ਲੈ ਲੈਣੀ ਸੀਗੀ, ਛੋਟੀ ਲੈ ਲਈ, ਕੋਈ ਗੱਲ ਨਹੀਂ, ਚੱਕੀ ਨਹੀਂ ਮੈਂ, ਸਾਈਡ ਤੇ ਪਈ ਆ, ਠੀਕ ਹੈ। ਹੁਣ ਜਿਹੜੀ ਹੈਗੀ ਆ ਕਮਰ ਇਹਨਾਂ ਦੀ ਫੁੱਲ ਨਾਪ 32, ਹਾਫ ਨਾਪ 16, 16 ਦਾ ਅੱਧ 8, 8, 16, 8 ਆ ਗਿਆ, ਅੱਧਾ ਇੰਚ ਪਲੇਟ ਦਾ ਪਾਉਂਗੇ, 8.5, ਠੀਕ ਹੈ ਜੀ, 8.5। ਤੇ ਹੁਣ ਹਿੱਪ ਫੁੱਲ ਨਾਪ 40, ਹਾਫ ਨਾਪ 20, 20 ਦਾ ਹਾਫ 10। ਇਹਦੇ ਵਿੱਚ ਕੋਈ ਵੀ ਐਕਸਟਰਾ ਮਾਰਜਨ ਅੱਧਾ ਇੰਚ, ਇੰਚ ਦਾ ਨਹੀਂ ਪਾਉਣਾ ਹੁੰਦਾ। ਇੰਚ ਵਾਂਗੂ ਸੀਨ ਇੱਥੋਂ ਸਿੱਧੀ ਰੱਖਣੀ ਹੁੰਦੀ ਆ। ਉਸ ਤੋਂ ਬਾਅਦ ਆ ਦੇਖੋ, ਇਸ ਤਰ੍ਹਾਂ ਮਿਲਾਓ ਇਹਨੂੰ। ਉਸ ਤੋਂ ਬਾਅਦ ਇੱਧਰ 2 ਇੰਚ, 1.5 ਇੰਚ ਦੀ ਸੀਨ ਸਿੱਧੀ ਰੱਖਣੀ ਹੁੰਦੀ ਆ। ਇਸ ਤੋਂ ਬਾਅਦ ਐ ਸੀਨ ਘੁਮਾਉਣੀ ਹੁੰਦੀ ਆ। ਇਸ ਤਰ੍ਹਾਂ ਤੁਹਾਡੀ ਪ੍ਰੋਪਰ ਫਿਟਿੰਗ ਬਣੂਗੀ ਜੀ। ਫਿਟਿੰਗ ਦੇ ਵਿੱਚ ਕੋਈ ਵੀ ਝੋਲ ਨਹੀਂ ਬਣੂਗਾ, ਕੋਈ ਵੀ ਢਿੱਲ ਨਹੀਂ ਬਣੂਗੀ, ਪ੍ਰੋਪਰ ਤੁਹਾਡੀ ਬਣ ਕੇ ਫਿਟਿੰਗ ਆਊਗੀ। ਹੁਣ ਤੁਸੀਂ ਇੱਥੇ 2-2 ਇੰਚ ਰੱਖ ਲਿਓ। ਆ ਲਓ ਜੀ, 2-2 ਇੰਚ ਰੱਖ ਕੇ ਇਸ ਤਰ੍ਹਾਂ ਬਾਕੀ ਜਿਹੜਾ ਐਕਸਟਰਾ ਉਹਨੂੰ ਕੱਟ ਦਿਓ, ਠੀਕ ਹੈ। ਇਹਦੇ ਨਾਲ ਹੀ ਕੱਟ ਦੇਵਾਂਗੇ ਆਪਾਂ। ਆ ਲਓ ਜੀ, ਹੁਣ ਤੁਸੀਂ ਇਹਨਾਂ ਦਾ ਜਿਹੜਾ ਘੇਰ ਆ ਜੀ, ਉੱਥੇ ਵੀ ਆ ਜਾਓ। ਇੱਥੇ 20 ਇੰਚ ਆ, ਘੇਰ ਇਹਨਾਂ ਦਾ ਹੈਗਾ 9 9 18, 9.5, 19, ਠੀਕ ਹੈ। 19 ਇੰਚ ਇਹਨਾਂ ਦੇ ਘੇਰ ਭੈਣ ਦੇ ਤਿਆਰ ਕਰਨਾ ਇਸ ਤਰ੍ਹਾਂ। ਔਰ 10 ਵਾਲੇ ਨਾਲ ਇਸ ਤਰ੍ਹਾਂ ਮਿਲਾ ਦੇਣਾ ਮੁੜ ਕੇ। ਇੱਥੇ 10 ਆ ਨਾ, ਹਿੱਪ 20 ਆ, ਇਸ ਤਰ੍ਹਾਂ। ਆ ਤੁਹਾਨੂੰ ਐਕਸਟਰਾ ਲੱਗਿਆ ਤਾਂ ਬਾਅਦ 'ਚ ਤੁਸੀਂ ਕੱਟ ਸਕਦੇ ਹੋ, ਨਹੀਂ ਰਹਿਣ ਦਿਓ, ਠੀਕ ਹੈ। ਹੁਣ ਤੁਸੀਂ ਆ ਜਾਓ, ਇਹਨਾਂ ਦੇ ਗਲੇ ਦੀ ਚੌੜਾਈ ਹੈਗੀ ਆ 5 ਇੰਚ, ਇੱਥੇ ਲਾਇਓ 2.25 ਇੰਚ ਤੇ, ਠੀਕ ਹੈ। ਇੱਥੇ ਡਾਊਨ ਪਾਉਣਾ ਹੁੰਦਾ ਇਸ ਤਰ੍ਹਾਂ। ਆਪਾਂ ਬੈਕ ਦਾ ਪੱਲਾ ਵੱਧ ਕਾਹਤੋਂ ਰੱਖਦੇ ਆ, ਇਸ ਚੀਜ਼ ਦੀ ਆਪਾਂ ਪ੍ਰੋਪਰ ਵੀਡੀਓ ਤੁਹਾਨੂੰ ਬਹੁਤ ਸਾਰੀਆਂ ਦੱਸ ਚੁੱਕੇ ਆ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਹੁਣ ਤੁਸੀਂ ਆ ਜਾਓ ਇਹਨਾਂ ਦੇ ਪਲੇਟ। ਪਲੇਟ ਇਹਨਾਂ ਦੇ ਪੈਣੇ ਆ ਜੀ 10.5 ਤੇ ਤਿਆਰ ਆ, 11.5 ਤੇ ਮਾਰਕਿੰਗ ਹੋਊਗੀ, ਇਸ ਤਰ੍ਹਾਂ ਹੋਊਗੀ। ਇੱਥੋਂ ਚੌੜਾਈ ਪਲੇਟ ਦੀ ਪਊਗੀ 3 ਇੰਚ ਪਊਗੀ, ਲੈਂਥ ਪਊਗੀ ਪਲੇਟ ਦੀ 6.5 ਇੰਚ, ਓਕੇ ਜੀ, ਇੱਥੋਂ ਪਲੇਟ ਪਊਗਾ 3 ਇੰਚ। ਉਸ ਤੋਂ ਬਾਅਦ ਇਸ ਤਰ੍ਹਾਂ ਮਿਲਾ ਦਿਓ। ਠੀਕ ਹੈ ਜੀ, ਹੁਣ ਇੱਥੋਂ ਪਲੇਟ ਦਾ ਗੈਪ ਪਊਗਾ 2.25, ਇੱਥੋਂ ਪਊਗਾ 2, ਇੱਥੋਂ ਗੈਪ ਪਊਗਾ ਪਲੇਟ ਦਾ 6.25। ਆ ਲਓ ਜੀ, ਇੱਥੋਂ ਗੈਪ ਪਊਗਾ 6.5। ਪ੍ਰੋਪਰ ਫਿਟਿੰਗ ਆਊਗੀ ਜੀ। ਇਸ ਤਰ੍ਹਾਂ ਕਟਿੰਗ ਕਰ ਲਿਆ ਕਰੋ। ਹੁਣ ਮੈਂ ਤੁਹਾਨੂੰ ਕਟਿੰਗ ਕਰਕੇ ਵੀ ਦਿਖਾ ਦਿੰਨੀ ਆ। ਹਾਂਜੀ, ਇੱਥੋਂ ਆਪਾਂ ਜਿੱਥੇ ਜਿੱਥੇ ਮਾਰਕਿੰਗ ਕੀਤੀ ਆ, ਉਸ ਦੇ ਨਾਲ ਨਾਲ ਕਟਿੰਗ ਸ਼ੁਰੂ ਕਰ ਦੇਣੀ ਹੁੰਦੀ ਆ ਜੀ। ਧਿਆਨ ਦੇ ਨਾਲ, ਕੱਪੜਾ ਨਹੀਂ ਹਿੱਲਣਾ ਚਾਹੀਦਾ, ਕਿਉਂਕਿ ਔਰਗੈਂਜ਼ਾ ਦੀ ਸ਼ਰਟ ਦੇ ਵਿੱਚ ਜਾਂ ਸਿਲਕ ਫੈਬਰਿਕ ਦੇ ਵਿੱਚ ਕੱਪੜਾ ਮਾੜਾ ਜਿਹਾ ਵੀ ਹਿੱਲ ਗਿਆ, ਤੁਹਾਡੀ ਸਾਰੀ ਫਿਟਿੰਗ ਦੀ ਜਿਹੜੀ ਹੈਗੀ ਆ ਮਾਰਕਿੰਗ, ਉਹ ਹਿੱਲ ਜਾਊਗੀ। ਠੀਕ ਹੈ ਜੀ। ਹੁਣ ਬੈਕ ਦੀ ਜਿਹੜੀ ਆਪਾਂ ਕਾਟ ਪਾ ਦਿੰਨੇ ਆ ਚਾਰਾਂ ਪੱਲਿਆਂ ਤੇ, ਚਾਰ ਪੱਲੇ ਮਤਲਬ ਦੋ ਲਾਈਨਿੰਗ ਵਾਲੇ, ਦੋ ਫਰੰਟ ਔਰ ਬੈਕ ਦੀ। ਆ ਲਓ ਜੀ, ਇਹ ਪੈ ਗਈ। ਉਸ ਤੋਂ ਬਾਅਦ ਨਾਲ ਹੀ ਆਹ ਵਾਲੀ ਕਾਟ ਡਾਊਨ ਦੀ ਪਾ ਦਿਆ ਕਰੋ। ਆ ਲਓ ਜੀ, ਇਹ ਵੀ ਪੈ ਗਈ। ਹੁਣ ਤੁਸੀਂ ਚੱਕਣਾ ਇੱਥੋਂ ਫਰੰਟ ਦੀ ਲਾਈਨਿੰਗ ਔਰ ਫਰੰਟ ਦਾ ਪੱਲਾ, ਬੈਕ ਦੀ ਲਾਈਨਿੰਗ, ਬੈਕ ਦਾ ਪੱਲਾ ਨੀਚੇ, ਧਿਆਨ ਰੱਖਿਓ ਇਸ ਚੀਜ਼ ਦਾ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਚੱਕਿਓ ਆਸਤੇ ਜੀ, ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਕਾਟ ਪਾਇਓ। ਆ ਲਓ ਜੀ, ਇਸ ਕਾਟ ਤੇ ਤੁਹਾਡਾ ਸੂਟ ਬਣਨਾ ਹੁੰਦਾ, ਪ੍ਰੋਪਰ ਵਧੀਆ ਫਿਟਿੰਗ ਆਊਗੀ ਇਸ ਤਰ੍ਹਾਂ ਕੇ ਨਾਲ। ਬੈਕ ਦੀ ਕਾਟ ਆ, ਫਰੰਟ ਦੀ ਕਾਟ। ਇੱਥੇ ਕੱਟ ਲਗਾਇਓ ਬਰੀਕ ਜਿਹਾ, ਬਾਹਲਾ ਵੱਡਾ ਨਾ ਲਗਾ ਦਿਓ। ਇੱਥੇ ਕੱਟ ਲਗਾਇਓ ਬਰੀਕ ਜਿਹਾ ਔਰ ਇੱਥੇ ਕੱਟ ਲਗਾਇਓ। ਜਦੋਂ ਤੁਸੀਂ ਲਾਈਨਿੰਗ ਜੁੜਵਾਉਣੀ ਹੋਵੇ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਉੱਪਰ ਨੀਚੇ ਨਹੀਂ ਹੁੰਦਾ। ਇੱਥੇ ਵੀ ਕੱਟ ਲਗਾ ਦਿਓ। ਠੀਕ ਹੈ ਜੀ, ਇਸ ਨਾਪ ਦੇ ਹਿਸਾਬ ਨਾਲ ਇਹ ਸੀਗੀਆਂ ਕਾਟਾਂ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੀਂ ਡਿਜ਼ਾਈਨਿੰਗ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।